ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਜਿਹੜੀਆਂ ਇਹ ਬਹੁਤ ਦਿਲਚਸਪ ਬਣੀਆਂ ਪਈਆਂ, ਰੋਮਾਂਚ ਭਰਪੂਰ ਬਣੀਆਂ ਪਈਆਂ। ਇੰਨਾ ਜ਼ਿਆਦਾ ਤੜਕਾ ਲੱਗਦਾ ਪਿਆ ਵੀ ਸਮਝ ਹੀ ਨਹੀਂ ਲੱਗਦੀ ਪਈ। ਜਿਹੜੀਆਂ ਗੱਲਾਂ ਅਸੀਂ ਬਹੁਤ ਵਾਰ ਕਰ ਚੁੱਕੇ ਹਾਂ ਵੀ ਲੀਡਰ ਜਿਹੜਾ ਵਾ ਉਹ ਕਿਹੜੀ ਪਾਰਟੀ ਦਾ, ਕਿੱਧਰ ਚਲਾ ਗਿਆ, ਸਮਰਥਨ ਕਿਹਨੂੰ ਦੇ ਰਿਹਾ, ਕੁਝ ਨਹੀਂ ਸਮਝ ਆ ਰਹੀ ਇਸ ਵੇਲੇ। ਇਸ ਵੇਲੇ ਪੰਜਾਬ ਜਿਹੜਾ ਮੈਨੂੰ ਲੱਗਦਾ ਸਭ ਤੋਂ ਮੋਹਰੀ ਸੂਬਾ ਵਾ ਵੀ ਜਿੱਥੇ ਸਭ ਤੋਂ ਵੱਧ ਦਲ ਬਦਲੀਆਂ ਹੋ ਰਹੀਆਂ, ਪਾਰਟੀਆਂ ਦੇ ਰਲੇਵੇਂ ਹੋ ਰਹੇ ਆ, ਲੀਡਰ ਦਾ ਪਤਾ ਨਹੀਂ ਲੱਗ ਰਿਹਾ ਵੀ ਉਹਨੇ ਕਿਹੜੀ ਪਾਰਟੀ 'ਚ ਜਾਣਾ, ਕਿਹੜੀ ਪਾਰਟੀ ਦੇ ਨਾਲ ਉਹਨੇ ਚਾਹ ਪੀਣੀ, ਕਿਹਦੇ ਨਾਲ ਜਾ ਕੇ ਉਹਨੇ ਮੁੜ ਕੇ ਰਲ ਜਾਣਾ। ਮੈਂ ਗੱਲ ਕਰ ਰਿਹਾ ਬਲਵਿੰਦਰ ਸਿੰਘ ਬੈਂਸ ਤੇ ਸਿਮਰਨਜੀਤ ਸਿੰਘ ਬੈਂਸ ਦੀ। ਬਲਵਿੰਦਰ ਸਿੰਘ ਬੈਂਸ ਤੇ ਸਿਮਰਨਜੀਤ ਸਿੰਘ ਬੈਂਸ, ਜਿਨ੍ਹਾਂ ਨੂੰ ਬੈਂਸ ਬ੍ਰਦਰਸ ਦੇ ਨਾਂ ਤੋਂ ਵੀ ਜਾਣਿਆ ਜਾਂਦਾ, ਲੁਧਿਆਣਾ ਦੇ ਵਿੱਚ ਇਹਨਾਂ ਦਾ ਇੱਕ ਚੰਗਾ ਆਧਾਰ ਸੀਗਾ। ਬਲਵਿੰਦਰ ਸਿੰਘ ਬੈਂਸ ਦਾ ਜਿਹੜਾ ਸਿਆਸੀ ਸਫ਼ਰ ਜਿਹੜਾ ਸ਼ੁਰੂ ਹੁੰਦਾ ਉਹ ਹੁੰਦਾ ਅਕਾਲੀ ਦਲ ਬਾਦਲ ਤੋਂ, ਤੇ ਉਹਨਾਂ ਦੇ ਛੋਟੇ ਭਰਾ ਸਿਮਰਨਜੀਤ ਸਿੰਘ ਬੈਂਸ ਦਾ ਵੀ ਜਿਹੜਾ ਸਿਆਸੀ ਸਫ਼ਰ ਅਕਾਲੀ ਦਲ ਬਾਦਲ ਤੋਂ ਸ਼ੁਰੂ ਹੁੰਦਾ। ਅਕਾਲੀ ਦਲ ਬਾਦਲ ਦੀ ਟਿਕਟ ਤੋਂ ਇਹ ਚੋਣਾਂ ਲੜਦੇ ਆ, ਜਿੱਤ ਜਾਂਦੇ ਆ। ਹੁਣ ਜਦੋਂ ਇਹ ਜਿੱਤ ਜਾਂਦੇ ਆ ਤਾਂ ਇਹਨਾਂ ਨੂੰ ਲੱਗਦਾ ਵੀ ਸਾਡਾ ਇੱਕ ਵੱਡਾ ਆਧਾਰ ਹੈਗਾ, ਸਾਨੂੰ ਜਿਹੜਾ ਵਾ ਹੁਣ ਕੋਈ ਮਿਨਿਸਟਰੀ ਜਿਹੜੀ ਆ ਉਹ ਜ਼ਰੂਰ ਮਿਲਣੀ ਚਾਹੀਦੀ ਆ। ਇਸੇ ਦੇ ਚੱਲਦਿਆਂ ਇਹਨਾਂ ਦੀ ਜਿਹੜੀ ਫ੍ਰਿਕਸ਼ਨ ਆ ਜਾਂ ਕਹਿ ਲਈਏ ਵੀ ਇਹਨਾਂ ਦੇ ਵਿੱਚ ਵਖਰੇਵਾਂ ਹੋ ਜਾਂਦਾ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ। ਮੁੜ ਕੇ ਇਹ ਖੜੇ ਜਾਂਦੇ ਆ ਆਜ਼ਾਦ, ਦੋ ਹਜ਼ਾਰ ਬਾਰਾਂ ਦੇ ਵਿੱਚ ਇਹ ਖੜ ਜਾਂਦੇ ਆ ਆਜ਼ਾਦ, ਇਹ ਚੋਣਾਂ ਜਿੱਤ ਵੀ ਜਾਂਦੇ ਆ, ਦੋਵੇਂ ਭਰਾ ਫੇਰ ਜਿੱਤ ਜਾਂਦੇ ਆ। ਤੇ ਉਸ ਵੇਲੇ ਅਕਾਲੀ ਦਲ ਬਾਦਲ ਦੇ ਹੀ ਹੀਰਾ ਸਿੰਘ ਗਾਬਰੀਆ ਜਿਹੜੇ ਆ ਉਹ ਹਾਰ ਜਾਂਦੇ ਆ ਆਤਮਾ ਨਗਰ ਸੀਟ ਤੋਂ। ਤੇ ਬਲਵਿੰਦਰ ਬੈਂਸ ਚੋਣਾਂ ਲੜਦੇ ਆ, ਇਹ ਲੜਦੇ ਆ ਲੁਧਿਆਣਾ ਦੱਖਣੀ ਤੋਂ, ਜਿੱਤ ਪ੍ਰਾਪਤ ਕਰਦੇ ਆ। ਦੋ ਹਜ਼ਾਰ ਸਤਾਰਾਂ ਆ ਜਾਂਦਾ, ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਆ ਜਾਂਦੀ ਆ। ਆਮ ਆਦਮੀ ਪਾਰਟੀ ਦਾ ਇੱਕ ਵੱਡਾ ਜਿਹੜਾ ਆਧਾਰ ਬਣਦਾ ਨਜ਼ਰ ਆਉਂਦਾ ਤੇ ਇਹ ਇੱਕ ਆਪਣੀ ਪਾਰਟੀ ਬਣਾਉਂਦੇ ਆ, ਲੋਕ ਇਨਸਾਫ ਪਾਰਟੀ। ਫੇਰ ਇਹ ਕੀ ਕਰਦੇ ਆ, ਲੋਕ ਇਨਸਾਫ ਪਾਰਟੀ, ਆਮ ਆਦਮੀ ਪਾਰਟੀ ਤੇ ਇੱਕ ਦੋ ਹੋਰ ਪਾਰਟੀਆਂ ਰਲ ਕੇ ਬਣਾ ਲੈਂਦੇ ਆ ਪੀਡੀਪੀ, ਇਹ Punjab Democratic Alliance P D A. P D A ਬਣਾ ਕੇ ਜਿਹੜਾ ਇਹ ਚੋਣਾਂ ਲੜਦੇ ਆ, ਉਹਦੇ ਵਿੱਚ ਉਸ ਵਕਤ ਸ਼ਾਇਦ ਪ੍ਰਗਟ ਸਿੰਘ ਨੇ ਵੀ ਇਹਨਾਂ ਦਾ ਸਾਥ ਦਿੱਤਾ ਸੀਗਾ, ਨਵਜੋਤ ਸਿੱਧੂ ਵੀ ਇਹਨਾਂ ਦੇ ਨਾਲ ਤੁਰੇ ਸੀਗੇ, ਪਰ ਬਾਅਦ ਚੋਂ ਫਿਰ ਉਹ ਗੱਲ ਬਣੀ ਨਹੀਂ। ਹੁਣ ਇਹ ਜਿਹੜੇ ਬਲਵਿੰਦਰ ਬੈਂਸ ਤੇ ਸਿਮਰਨਜੀਤ ਸਿੰਘ ਬੈਂਸ ਹੈ, ਇਹਨਾਂ ਨੇ ਕਾਂਗਰਸ ਹੀ ਜੁਆਇਨ ਕਰ ਲਈ ਹੈ। ਹਾਲਾਂਕਿ ਇਹਨਾਂ ਨੇ ਦੋ ਹਜ਼ਾਰ ਬਾਈ ਦੀਆਂ ਜਿਹੜੀਆਂ ਚੋਣਾਂ ਸੀਗੀਆਂ, ਜਿਹੜੀਆਂ ਜਲੰਧਰ ਦੇ ਵਿੱਚ ਬਾਈ ਇਲੈਕਸ਼ਨ ਹੋਏ ਸੀ, ਉੱਥੇ ਇਹਨਾਂ ਨੇ ਸਪੋਰਟ ਕੀਤੀ ਸੀਗੀ ਭਾਜਪਾ ਦੀ ਤੇ ਕਾਂਗਰਸ ਦਾ ਕੈਂਡੀਡੇਟ ਨੂੰ ਹਰਾਉਣ ਦੇ ਵਿੱਚ ਪੂਰਾ ਯੋਗਦਾਨ ਪਾਇਆ ਸੀਗਾ। ਤੇ ਪਰ ਕਿਉਂਕਿ ਉੱਥੋਂ ਬਾਜ਼ੀ ਮਾਰੀ ਸੀ ਸੁਸ਼ੀਲ ਕੁਮਾਰ ਰਿੰਕੂ ਨੇ, ਜਿਨ੍ਹਾਂ ਨੇ ਕਾਂਗਰਸ ਛੱਡ ਕੇ ਆਪ ਜੁਆਇਨ ਕੀਤੀ ਸੀ ਤੇ ਜਿੱਤ ਗਏ ਸੀ। ਤੇ ਹੁਣ ਬਲਵਿੰਦਰ ਬੈਂਸ ਤੇ ਇਹਨਾਂ ਦੇ ਭਰਾ ਸਿਮਰਨਜੀਤ ਸਿੰਘ ਬੈਂਸ ਨੇ ਕਾਂਗਰਸ ਜੁਆਇਨ ਕਰ ਲਈ ਆ। ਰਾਹੁਲ ਗਾਂਧੀ ਤੇ ਦਵਿੰਦਰ ਯਾਦਵ ਹੋਣਾ ਦੇ ਨਾਲ ਇਹਨਾਂ ਦੀ ਇੱਕ ਤਸਵੀਰ ਇਸ ਵੇਲੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤੇ ਦਾਅਵਾ ਇਹ ਕੀਤਾ ਜਾ ਰਿਹਾ, ਮੰਨਿਆ ਇਹ ਜਾ ਰਿਹਾ ਵੀ ਰਾਹੁਲ ਗਾਂਧੀ ਹਰ ਹੀਲੇ ਚਾਹੁੰਦੇ ਆ ਵੀ ਰਵਨੀਤ ਬਿੱਟੂ ਜਿਹੜਾ ਉਹ ਨਹੀਂ ਜਿੱਤਣਾ ਚਾਹੀਦਾ। ਰਵਨੀਤ ਬਿੱਟੂ ਨੇ ਜਿਸ ਕਦਰ ਕਹਿੰਦੇ ਵੀ ਕਾਂਗਰਸ ਨੂੰ ਠਿੱਬੀ ਲਾਈ ਆ, ਇਸੇ ਤਰ੍ਹਾਂ ਅਸੀਂ ਰਵਨੀਤ ਬਿੱਟੂ ਨੂੰ ਠਿੱਬੀ ਲਾਉਣੀ ਆ। ਹੁਣ ਰਵਨੀਤ ਬਿੱਟੂ ਦਾ ਜਿਹੜਾ ਜੱਦੀ ਜ਼ਿਲ੍ਹਾ ਉਹ ਤਾਂ ਹੈ ਲੁਧਿਆਣਾ।
ਇਸੇ ਕਰਕੇ ਲੁਧਿਆਣਾ ਦੇ ਵਿੱਚ ਇਸ ਵੇਲੇ ਵੱਡੀ ਗੰਢ ਧੁੱਪ ਚੱਲ ਰਹੀ ਆ। ਕੋਈ ਲੀਡਰ ਜਿਹੜਾ ਕਿਸੇ ਪਾਰਟੀ ਨੂੰ ਛੱਡ ਰਿਹਾ, ਕੋਈ ਕਿਸੇ 'ਚ ਜਾ ਰਿਹਾ, ਤੇ ਉਹਦਾ ਕਾਰਨ ਆ ਬਈ ਕਿਸੇ ਤਰੀਕੇ ਰਵਨੀਤ ਬਿੱਟੂ ਜਿਹੜਾ ਇਹ ਨਹੀਂ ਜਿੱਤਣਾ ਚਾਹੀਦਾ। ਹੁਣ ਇਹਦੇ ਸਭ ਦੇ ਵਿੱਚ ਜਿੱਥੇ ਰਵਨੀਤ ਬਿੱਟੂ ਨੂੰ ਹਰਾਉਣ ਦੇ ਵਿੱਚ ਪਾਰਟੀਆਂ ਦਾ ਜ਼ੋਰ ਲੱਗਾ ਹੋਇਆ, ਤੇ ਉੱਥੇ ਰਵਨੀਤ ਬਿੱਟੂ ਵੀ ਘੱਟ ਨਹੀਂ ਕਰ ਰਹੇ। ਰਵਨੀਤ ਬਿੱਟੂ ਨੇ ਜਦੋਂ ਦਾ ਉਹ ਦੋ ਕਰੋੜ ਰੁਪਈਆ ਭਰਿਆ ਬਕਾਇਆ ਜਿਹੜਾ ਉਹਨਾਂ ਨੇ ਕਿਰਾਇਆ ਦੇਣਾ ਸੀਗਾ, ਉਸ ਤੋਂ ਬਾਅਦ ਉਹ ਇਦਾਂ ਕਰ ਰਹੇ ਆ ਵੀ ਜਿੱਦਾਂ ਉਹਨਾਂ ਕੋਲ ਕੋਈ ਘਰ ਹੀ ਨਹੀਂ ਹੈਗਾ। ਕਦੀ ਉਹ ਕਹਿੰਦੇ ਆ ਜੀ ਦੇਖੋ ਮੈਂ ਤਾਂ ਰਾਤ ਭੁੰਜੇ ਸੁੱਤਾ ਰਿਹਾ। ਹੁਣ ਉਹਨਾਂ ਦਾ ਵੀਡੀਓ ਸਾਹਮਣੇ ਆਇਆ, ਕਹਿੰਦੇ ਮੈਂ ਤਾਂ ਆਪਣੇ ਬੱਚੇ ਲੈ ਕੇ ਜਿਹੜਾ ਵਾ ਉਹ ਸਾਰੀ ਰਾਤ ਸੁੱਤਾ ਰਿਹਾ। ਸੋ ਰਵਨੀਤ ਬਿੱਟੂ ਵੀ ਘੱਟ ਨਹੀਂ ਕਰ ਰਹੇ, ਪਰ ਦੂਸਰੇ ਪਾਸੇ ਕਾਂਗਰਸ ਉਹ ਇਹੀ ਚਾਹੁੰਦੀ ਆ ਵੀ ਇੱਥੋਂ ਰਾਜਾ ਵੜਿੰਗ ਜਿਹੜੇ ਕਾਂਗਰਸ ਦੇ ਪੰਜਾਬ ਪ੍ਰਧਾਨ ਨੇ, ਕਹਿੰਦੇ ਵੀ ਇਹਨੂੰ ਜਿਤਾਉਣਾ ਹੀ ਜਿਤਾਉਣਾ। ਪਰ ਕਿਤੇ ਨਾ ਕਿਤੇ ਸਥਿਤੀ ਕਾਂਗਰਸ ਵਾਸਤੇ ਵੀ ਜਿਹੜੀ ਆ ਉਹ ਇੰਨੀ ਸੌਖੀ ਨਹੀਂ ਹੈਗੀ, ਕਿਉਂਕਿ ਕਮਲਜੀਤ ਸਿੰਘ ਬਰਾੜ ਜਿਹੜਾ ਕਮਲਜੀਤ ਸਿੰਘ ਬਰਾੜ ਜਿਹੜੇ ਕਿਸੇ ਵੇਲੇ ਕਾਂਗਰਸ 'ਚ ਹੁੰਦੇ ਸੀਗੇ, ਉਹਨਾਂ ਦੇ ਪਿਤਾ ਦਰਸ਼ਨ ਸਿੰਘ ਬਰਾੜ ਵਿਧਾਇਕ ਵੀ ਰਹੇ ਆ, ਹੁਣ ਉਹਨਾਂ ਨੇ ਵੀ ਐਲਾਨ ਕੀਤਾ ਹੋਇਆ ਵੀ ਮੈਂ ਵੀ ਆਜ਼ਾਦ ਚੋਣਾਂ ਲੜਨੀਆਂ। ਇਹ ਜਿੱਦਾਂ ਦਾ ਮਾਹੌਲ ਬਣਦਾ ਜਾ ਰਿਹਾ, ਇਹ ਸਭ ਦੇ ਵਿੱਚ ਇੱਕ ਵੱਡਾ ਵੋਟ ਬੈਂਕ ਜਿਹੜਾ ਇਹਨਾਂ ਬੈਂਸ ਬ੍ਰਦਰਜ਼ ਦੇ ਕੋਲ ਹੈਗਾ। ਸੋ ਇਸੇ ਦੇ ਚੱਲਦਿਆਂ ਬੈਂਸ ਬ੍ਰਦਰਜ਼ ਨੂੰ ਜਿਹੜਾ ਕਾਂਗਰਸ ਦੇ ਵਿੱਚ ਸ਼ਾਮਲ ਕੀਤਾ ਗਿਆ। ਪਰ ਦੂਜੇ ਪਾਸੇ ਸਿਮਰਨਜੀਤ ਸਿੰਘ ਬੈਂਸ ਦੇ ਉੱਤੇ ਰੇਪ ਦੇ ਵੀ ਇਲਜ਼ਾਮ ਹੈ। ਇੱਕ ਚੁਤਾਲੀ ਸਾਲਾ ਲੇਡੀ ਆ, ਉਹਨੇ ਇਲਜ਼ਾਮ ਲਗਾਏ ਸੀ ਕਿ ਸਿਮਰਨਜੀਤ ਬੈਂਸ ਨੇ ਉਹਨਾਂ ਦੇ ਨਾਲ ਜਿਹੜਾ ਵਾ ਜਬਰ ਜਨਾਹ ਕੀਤਾ। ਸੋ ਇਹ ਸਭ ਦੇ ਵਿੱਚ ਜਿੱਥੇ ਇੱਕ ਪਾਸੇ ਉਹਨਾਂ ਤੇ ਇਲਜ਼ਾਮ ਹੈ, ਵੋਟ ਬੈਂਕ ਵੀ ਹੈਗਾ, ਪਰ ਜਿੱਤੇ ਨਹੀਂ ਸੀ ਬਾਈ ਦੀਆਂ ਇਲੈਕਸ਼ਨਾਂ ਇਹ ਦੋਵੇਂ ਭਰਾ ਬਲਵਿੰਦਰ ਬੈਂਸ ਤੇ ਸਿਮਰਨਜੀਤ ਸਿੰਘ ਬੈਂਸ, ਇਹ ਦੋਨੋਂ ਜਾਣੇ ਆਪ ਦੀ ਹਨੇਰੀ ਦੇ ਵਿੱਚ ਇਹ ਵੀ ਜਿਹੜਾ ਵਾ ਇਹਨਾਂ ਨੂੰ ਵੀ ਝਾੜੂ ਫਿਰ ਗਿਆ ਸੀਗਾ, ਜਿੱਤੇ ਇਹ ਉਦੋਂ ਨਹੀਂ ਸੀਗੇ। ਪਰ ਹੁਣ ਜਿੱਥੇ ਇਹਨਾਂ ਦੇ ਉੱਤੇ ਇਲਜ਼ਾਮ ਵੀ ਹੈ, ਪਰ ਕਾਂਗਰਸ ਨੂੰ ਇਹ ਆ ਵੀ ਕਿਸੇ ਤਰੀਕੇ ਰਵਨੀਤ ਬਿੱਟੂ ਨਹੀਂ ਜਿੱਤਣਾ ਚਾਹੀਦਾ, ਜਿੱਤਣਾ ਚਾਹੀਦਾ ਰਾਜਾ ਵੜਿੰਗ। ਇਹ ਸਭ ਦੇ ਵਿੱਚ ਹੋ ਸਕਦਾ ਇਹਨਾਂ ਨੂੰ ਜੁਆਇਨ ਕਰਾਇਆ ਹੋਵੇ ਤੇ ਨਾਲ ਇਹ ਵੀ ਸ਼ਰਤ ਦੱਸੀ ਗਈ ਹੋਵੇ ਵੀ ਠੀਕ ਹੈ, ਤੁਹਾਨੂੰ ਇੱਕ ਆਤਮਨਗਰ ਸੀਟ ਜਿੱਥੋਂ ਤੁਸੀਂ ਜਿੱਤਦੇ ਰਹੇ ਹੋ, ਦੋ ਵਾਰੀ ਤੁਸੀਂ ਵਿਧਾਇਕ ਬਣੇ ਹੋ, ਤੇ ਲੁਧਿਆਣਾ ਦੱਖਣੀ ਸੀਟ ਜਿਹੜੀ ਆ ਉਹ ਦੇ ਦਿੱਤੀ ਜਾਏਗੀ। ਸੋ ਕੁੱਲ ਮਿਲਾ ਕੇ ਸਥਿਤੀ ਪੰਜਾਬ ਦੀ ਇਦਾਂ ਵਾ, ਕੁਝ ਨਹੀਂ ਪਤਾ ਲੱਗ ਰਿਹਾ ਕਿਹੜਾ ਲੀਡਰ ਕਿਹੜੀ ਪਾਰਟੀ 'ਚ ਹੈ, ਕਿਹੜੇ ਲੀਡਰ ਨੇ ਕਿਹਦੇ ਨਾਲ ਚਾਹ ਪੀਤੀ, ਕਿਹਦੇ ਨਾਲ ਰੋਟੀ ਖਾਧੀ ਤੇ ਮੁੜ ਕੇ ਉਹਨੇ ਕਿਹੜੀ ਪਾਰਟੀ ਨੂੰ ਸਮਰਥਨ ਦੇ ਦੇਣਾ। ਸੋ ਇਹ ਸਭ ਚੀਜ਼ਾਂ ਦਾ ਜਿਹੜਾ ਨਿਚੋੜ ਆ ਜਾਂ ਸਾਰਾ ਦਾ ਜਿਹੜਾ ਕਹੀਏ ਸਾਰ, ਉਹ ਚਾਰ ਜੂਨ ਨੂੰ ਪਤਾ ਲੱਗੇਗਾ। ਪਰ ਬਹਿਰਹਾਲ ਬੈਂਸ ਬ੍ਰਦਰਸ ਕਾਂਗਰਸ ਦੇ ਵਿੱਚ ਅਫੀਸ਼ੀਅਲੀ ਸ਼ਾਮਲ ਹੋ ਗਏ ਆ ਤੇ ਖਬਰਾਂ ਇਹ ਵੀ ਨੇ ਕਿ ਇਹਨਾਂ ਨੇ ਆਪਣੀ ਲੋਕ ਇਨਸਾਫ ਪਾਰਟੀ ਦਾ ਰਲੇਵਾਂ ਵੀ ਕਾਂਗਰਸ 'ਚ ਕਰ ਦਿੱਤਾ।
Subscribe to One India channel and never miss an update.